ਗੁਰਬਾਣੀ ਦਾ ਫਰਮਾਨ ਹੈ ਕਿ ਪੂਰਾ ਨਿਆਂ ਕਰੇ ਕਰਤਾਰ, ਆਪਣੇ ਦਾਸ ਕੋ ਰਾਖਨਹਾਰ। ਬੀਤੇ ਦਿਨ 2.5 ਸਾਲਾਂ Dilroz ਦੇ ਕਾਤਲ ਨੀਲਮ ਨੂੰ ਅਦਾਲਤ ਵੱਲੋਂ ਫਾਂ.ਸੀ ਦੀ ਸਜ਼ਾ ਸੁਣਾਈ ਗਈ ਹੈ। 2-3 ਸਾਲ ਲੱਗੇ ਇਸ ਕੇਸ ਦੇ ਵਿੱਚ, ਕੇਸ ਨੂੰ ਸਜ਼ਾ ਤੱਕ ਪਹੁੰਚਦੇ ਪਹੁੰਚਦੇ। ਪਰਿਵਾਰ ਲਗਾਤਾਰ ਇਨਸਾਫ ਦੇ ਲਈ ਮੰਗ ਕਰ ਰਿਹਾ ਸੀ ਔਰ ਪਰਿਵਾਰ ਦੀ ਇਹ ਮੰਗ ਸੀ ਕਿ ਜਿਸ ਨੇ ਬੇਰਹਿਮੀ ਦੇ ਨਾਲ Dilroz ਨੂੰ ਕਤਲ ਕੀਤਾ, ਉਸ ਨੂੰ ਫਾਂ.ਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਸੋ ਥੋੜੀ ਜਿਹੀ ਰਾਹਤ ਮਿਲੀ ਪਰਿਵਾਰ ਨੂੰ, ਕਿਉਂਕਿ ਜਦੋਂ ਫੈਸਲਾ ਆਉਂਦਾ ਹੈ ਔਰ ਸੈਸ਼ਨ ਅਦਾਲਤ ਵੱਲੋਂ ਫਾਂ.ਸੀ ਦੀ ਸਜ਼ਾ ਨੀਲਮ ਨੂੰ ਸੁਣਾਈ ਜਾਂਦੀ ਹੈ, ਜਿਸ ਨੇ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਸੀ Dilroz ਦਾ। ਅੱਜ ਉਸ ਜਗ੍ਹਾ ਤੇ ਪਰਿਵਾਰ ਪਹੁੰਚਿਆ ਹੈ ਜਿੱਥੇ ਟੋਆ ਪੱਟ ਕੇ Dilroz ਨੂੰ ਨੀਲਮ ਨੇ ਦੱਬਿਆ ਸੀ। ਸੋ ਤਸਵੀਰਾਂ ਦੇ ਵਿੱਚ ਵਿਖਾਵਾਂਗੇ ਤੁਹਾਨੂੰ, ਇਹ ਉਹੀ ਜਗ੍ਹਾ ਹੈ ਜਿੱਥੇ ਨੀਲਮ ਆਪਣੀ ਸਕੂਟੀ ਤੇ ਬਿਠਾ ਕੇ Dilroz ਨੂੰ ਲੈ ਕੇ ਆਉਂਦੀ ਹੈ ਔਰ ਇੱਕ ਸੁਨਸਾਨ ਜਗ੍ਹਾ ਦੇ ਵਿੱਚ ਟੋਆ ਪੱਟ ਕੇ ਉਸ ਨੂੰ ਦੱਬ ਦਿੰਦੀ ਹੈ। ਸੋ ਇਹੀ ਉਹ ਜਗ੍ਹਾ ਹੈ ਜਿੱਥੇ ਪਰਿਵਾਰ ਅੱਜ ਪਹੁੰਚਿਆ ਹੈ ਔਰ ਕਿਤੇ ਨਾ ਕਿਤੇ ਭਾਵਨਾਵਾਂ ਜਿਹੜੀਆਂ ਪਰਿਵਾਰ ਦੀਆਂ ਇਸ ਜਗ੍ਹਾ ਨਾਲ ਵੀ ਜੁੜੀਆਂ ਨੇ, ਕਿਉਂਕਿ ਆਖਰੀ ਸਵਾਸ ਜਿਹੜੇ Dilroz ਨੇ ਇੱਥੇ ਲਿੱਤੇ। ਸੋ Dilroz ਦੇ ਪਿਤਾ ਸਾਡੇ ਨਾਲ ਮੌਜੂਦ ਨੇ। ਹਰਪ੍ਰੀਤ ਜੀ, ਅੱਜ ਇੱਥੇ ਪਹੁੰਚੇ ਹੋ, ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲਿਆ, Dilroz ਨੂੰ ਇਨਸਾਫ ਮਿਲਿਆ, ਪਰ ਕਿਤੇ ਨਾ ਕਿਤੇ ਕਮੀ ਜਿਹੜੀ ਹੈ Dilroz ਦੀ ਉਹ ਸ਼ਾਇਦ ਪੂਰੀ ਨਹੀਂ ਹੋ ਸਕਦੀ। ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅੱਜ ਅਸੀਂ ਇੱਥੇ ਆਏ ਹਾਂ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਜੀ। ਇਸ ਜਗ੍ਹਾ ਤੇ Dilroz ਨੂੰ ਉਹਨੇ ਮਾਰਿਆ ਸੀਗਾ ਜੀ, ਦੱਬਿਆ ਸੀ ਜਿਉਂਦੀ ਨੂੰ ਜੀ। ਉਸ ਟਾਈਮ ਨਹੀਂ ਅਸੀਂ ਭੁੱਲ ਸਕਦੇ ਜੀ।
ਪਰਿਵਾਰ ਜਿੱਥੇ ਇਨਸਾਫ ਦੀ ਮੰਗ ਕਰ ਰਿਹਾ ਸੀ, ਅਦਾਲਤ ਨੇ ਇਨਸਾਫ ਦਿੱਤਾ ਔਰ ਇੱਕ ਪਿਤਾ ਵਾਂਗ ਪਰਉਪਕਾਰ ਘੁੰਮਣ ਉਹ ਵੀ ਨਾਲ ਖੜੇ ਰਹੇ ਨੇ। ਸੋ ਹੁਣ ਅੱਗੇ ਕੀ ਵੇਖਦੇ ਹੋ ਕਿ Dilroz, ਦੇਖੋ ਕਮੀ ਨਹੀਂ ਕਿਸੇ ਚੀਜ਼ ਦੀ ਪੂਰੀ ਕੀਤੀ ਜਾ ਸਕਦੀ, Dilroz ਜਿੱਥੇ ਵੀ ਹੈ ਤੁਸੀਂ ਉਸ ਨੂੰ ਯਾਦ ਕਰ ਰਹੇ ਹੋ ਔਰ ਉਹ ਸ਼ਾਇਦ ਤੁਹਾਨੂੰ ਵੇਖ ਰਹੀ ਹੈ।
ਬਿਲਕੁਲ ਜੀ, ਅਸੀਂ ਤਾਂ ਉਹਨੂੰ ਇੱਕ ਭੁੱਲ ਵੀ ਨਹੀਂ ਸਕਦੇ ਜੀ। ਉਹ ਤਾਂ ਹਰ ਟਾਈਮ ਮੇਰੇ ਦਿਲ ਦੇ ਵਿੱਚ ਆ ਜੀ। ਉਹ ਅੱਜ ਵੀ ਦੇਖਦੀ ਪਈ ਹੈ ਜੀ Dilroz ਕਿਵੇਂ ਉਹਦੇ ਸਾਰੇ ਜੀ, ਆਪਾਂ ਅੱਜ ਵੀ ਦੇਖਦੀ ਪਈ ਹੈ ਜੀ ਸਾਨੂੰ ਉਹ ਜੀ।
ਤੁਸੀਂ ਵੇਖ ਸਕਦੇ ਹੋ ਬੇਹੱਦ ਭਾਵੁਕ ਕਰਨ ਵਾਲੀਆਂ ਇਹ ਤਸਵੀਰਾਂ ਨੇ Dilroz ਦੇ ਪਿਤਾ ਜੋ ਅੱਜ ਇਸ ਜਗ੍ਹਾ ਤੇ ਪਹੁੰਚੇ ਨੇ ਜਿੱਥੇ ਆਖਰੀ ਸਾਹ Dilroz ਨੇ ਲਏ। ਇਸੇ ਜਗ੍ਹਾ ਤੇ ਇੱਕ ਗਹਿਰਾ ਟੋਆ ਪੱਟ ਕੇ ਨੀਲਮ ਨੇ Dilroz ਨੂੰ ਦੱਬਿਆ ਸੀ ਔਰ ਦਮ ਘੁੱਟਣ ਨਾਲ Dilroz ਦੀ ਮੌਤ ਹੋਈ ਸੀ। ਸੋ ਪਰਿਵਾਰ ਇੱਕ ਵਾਰ ਫਿਰ ਬੇਹੱਦ ਗਮ ਦੇ ਵਿੱਚ ਹੈ ਪਰਿਵਾਰ, ਔਰ ਸਭ ਤੋਂ ਜ਼ਿਆਦਾ ਕਹਿ ਸਕਦੇ ਹਾਂ ਇਸ ਸਮੇਂ ਦਰਦ ਦੇ ਵਿੱਚ ਨੇ Dilroz ਦੇ ਮਾਤਾ। Dilroz ਦੇ ਮਾਤਾ ਸਾਡੇ ਨਾਲ ਮੌਜੂਦ ਨੇ। ਭੈਣੇ, ਅੱਜ ਆਏ ਹੋ Dilroz ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ, ਕੀ ਕਹਿਣਾ ਚਾਹੋਗੇ?
ਅੱਜ ਕੋਈ ਵਰਡ ਨਹੀਂ ਹੈਗੇ ਮੇਰੇ 'ਚ, ਕੋਈ ਹਿੰਮਤ ਨਹੀਂ ਹੈਗੀ ਇੱਥੇ ਖੜ ਕੇ ਬੋਲਣ ਦੀ। ਇੱਥੇ ਮੇਰੇ ਬੱਚੇ ਨੇ ਪਤਾ ਨਹੀਂ ਕਿੰਨੇ ਕਸ਼ਟ ਸਹਿਣ ਕੀਤੇ ਤੇ ਦੁਨੀਆ ਛੱਡ ਕੇ ਗਈ। ਕੋਈ ਸ਼ਬਦ ਨਹੀਂ ਮੇਰੇ ਕੋਲੇ।
ਤੁਹਾਨੂੰ ਵੀ ਹੌਸਲਾ ਰੱਖਣ ਦੀ ਜ਼ਰੂਰਤ ਹੈ ਕਿਉਂਕਿ ਕਿਤੇ ਨਾ ਕਿਤੇ ਇਨਸਾਫ ਮਿਲਿਆ Dilroz ਨੂੰ। ਬੀਤੇ ਦਿਨ ਜੋ ਅਦਾਲਤ ਨੇ ਫੈਸਲਾ ਦਿੱਤਾ, ਫਾਂਸੀ ਦੀ ਸਜ਼ਾ ਨੀਲਮ ਨੂੰ ਹੋਈ ਹੈ। ਤੁਸੀਂ ਸੰਤੁਸ਼ਟ ਹੋ ਉਸ ਫੈਸਲੇ ਤੋਂ?
ਹਾਂਜੀ, ਬਿਲਕੁਲ ਸੰਤੁਸ਼ਟ ਹਾਂ, ਬਿਲਕੁਲ। ਜੋ ਸਾਰੇ ਵਰਲਡ ਦੀ ਮੰਗ ਸੀ ਉਹ ਪੂਰੀ ਹੋਈ ਅੱਜ।
ਤੁਸੀਂ ਵੇਖ ਸਕਦੇ ਹੋ ਬੇਹੱਦ ਭਾਵੁਕ ਕਰਨ ਵਾਲੀਆਂ ਇਹ ਤਸਵੀਰਾਂ, Dilroz ਦੇ ਮਦਰ ਜੋ ਸ਼ਾਇਦ ਸਭ ਤੋਂ ਜ਼ਿਆਦਾ ਦੁਖੀ ਨੇ ਇਸ ਜਗ੍ਹਾ ਤੇ ਆ ਕੇ, ਕਿਉਂਕਿ ਇਹ ਉਹੀ ਜਗ੍ਹਾ ਹੈ ਜਿੱਥੇ Dilroz ਨੇ ਆਖਰੀ ਸਾਹ ਲਏ। ਸੋ ਸਾਡੇ ਨਾਲ ਗੁਰਦੀਪ ਸਿੰਘ ਗੋਸ਼ਾ ਵੀ ਮੌਜੂਦ ਨੇ ਜੋ ਅੱਜ ਪਹੁੰਚੇ ਨੇ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ Dilroz ਨੂੰ। ਸੋ ਗੋਸ਼ਾ ਜੀ, ਤੁਸੀਂ ਅੱਜ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮਨ ਜੀ, ਬਹੁਤ ਗਮਗੀਨ ਮਾਹੌਲ ਹੈ। ਪਰਿਵਾਰ ਜਿਹੜਾ ਪਰਿਵਾਰ ਆਪਣਾ ਜਦੋਂ ਬੱਚਾ ਹੁੰਦਾ ਤੇ ਖੁਸ਼ੀਆਂ ਮਨਾਉਂਦਾ, ਖੇੜੇ ਕਰਦਾ, ਮਿਠਾਈਆਂ ਵੰਡਦਾ, ਲੋਕਾਂ 'ਚ ਦੱਸਦਾ, ਮੈਸੇਜ ਆ ਕੇ ਦਿੰਦਾ ਵੀ ਸਾਡੇ ਘਰ ਇੱਕ ਧੀ ਹੋਈ ਆ। ਵੈਸੇ ਤਾਂ ਸਾਡੀ ਜੀ ਗੁਰੂ ਨਾਨਕ ਸਾਹਿਬ ਦੀ ਧਰਤੀ ਹੈ ਜਿੱਥੇ ਗੱਲ ਕੀਤੀ ਜਾਂਦੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਪਰ ਇੱਥੇ ਉਹ ਵੀ ਔਰਤਾਂ ਹੈਗੀਆਂ ਜਿਹੜੀ ਇੱਕ ਅੰਮ੍ਰਿਤ ਦੀ ਬੂੰਦ ਨੂੰ ਜਿਹੜੀ ਦੱਬ ਗਈ ਸੀ, ਜ਼ਹਿਰ ਬਣਾ ਗਈ ਸੀ। ਤੇ ਮੈਂ ਸਮਝਦਾ ਕਿ ਇਹ ਔਰਤਾਂ ਸਮਾਜ ਦੇ ਨਾਮ ਤੇ ਕਲੰਕ ਹੈ, ਪਰ ਕਿਤੇ ਨਾ ਕਿਤੇ ਮੈਂ ਸਮਝਦਾ ਜਦੋਂ ਹਨੇਰਾ ਹੁੰਦਾ ਚਾਨਣ ਰੂਪ ਹੁੰਦਾ। ਉਹ ਚਾਨਣ ਅਦਾਲਤ ਦੇ ਰੂਪ 'ਚ ਆਇਆ, ਉਹ ਚਾਨਣ ਸੁਸਾਇਟੀਆਂ ਦੇ ਰੂਪ 'ਚ ਆਇਆ ਜਿਨ੍ਹਾਂ ਨੇ ਸੰਘਰਸ਼ ਕੀਤਾ, ਉਹ ਚਾਨਣ ਵਕੀਲ ਸਾਹਿਬ ਦੇ ਰੂਪ ਦੇ ਵਿੱਚ ਆਇਆ, ਉਹ ਚਾਨਣ ਪ੍ਰੈਸ ਦੇ ਰੂਪ 'ਚ ਆਇਆ ਜਿਨ੍ਹਾਂ ਨੇ ਹਰ ਗੱਲ ਨੂੰ ਅੱਗੇ ਲੈ ਕੇ ਆਂਦਾ। ਕਿਉਂਕਿ ਹੁੰਦਾ ਕਿ ਇਨਸਾਫ ਉਦੋਂ ਹੀ ਮਿਲਦਾ ਜਦੋਂ ਪ੍ਰੈਸ ਦੀ ਨਜ਼ਰ ਜ਼ਿਆਦਾ ਹੁੰਦੀ ਹੈ। ਤੇ ਮੈਂ ਸਮਝਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਇਹਨਾਂ ਨੂੰ ਇਨਸਾਫ ਦਿਵਾਇਆ। ਬਾਰ-ਬਾਰ ਮੈਂ ਕਹਿੰਦਾ ਹੁੰਦਾ ਵੀ ਫਾਂਸੀ ਨਹੀਂ ਹੋਣੀ ਚਾਹੀਦੀ ਕਿਸੇ ਨੂੰ, ਪਰ ਇਹੋ ਜਿਹੇ ਲੋਕਾਂ ਨੂੰ ਬਾਰ-ਬਾਰ ਫਾਂਸੀ ਹੋਣੀ ਚਾਹੀਦੀ ਹੈ।
ਬਿਲਕੁਲ, ਅਜਿਹੇ ਲੋਕ ਸਮਾਜ ਦੇ ਵਿੱਚ ਰਹਿਣ ਦਾ ਹੱਕਦਾਰ ਨਹੀਂ ਹੈਗੇ ਨੇ, ਹਿੱਸਾ ਨਹੀਂ ਹਨ ਸਮਾਜ ਦਾ।
ਨਹੀਂ, ਮੈਂ
ਸੋ ਅਦਾਲਤ ਨੇ ਬਿਲਕੁਲ ਸਹੀ ਫੈਸਲਾ
ਬਿਲਕੁਲ ਸਹੀ ਫੈਸਲਾ ਦਿੱਤਾ। ਮੈਂ ਜੱਜ ਸਾਹਿਬਾਨ ਦੇ ਚਰਨਾਂ 'ਚ ਨਮਸਕਾਰ ਕਰਦਾ, ਡੰਡੋਤ ਕਰਦਾ ਕਿ ਫੈਸਲਾ ਬੜਾ ਵੱਡਾ ਹੁੰਦਾ, ਕਹਿਣਾ ਬੜਾ ਸੌਖਾ ਹੁੰਦਾ। ਇੱਕ ਕਿਸੇ ਨੂੰ ਮੌਤ ਦੀ ਸਜ਼ਾ ਦੇਣੀ, ਉਹਨਾਂ ਨੇ ਵੀ ਆਪਣੇ ਘਰ ਜਾ ਕੇ ਸੋਚਣਾ ਹੁੰਦਾ ਵੀ ਅਸੀਂ ਕੀ ਦਿੱਤੀ ਹੈ। ਤੇ ਤਾਂ ਹੀ ਉਹ ਦੋ ਚਾਰ ਵਾਰੀ ਜਿਹੜੀਆਂ ਤਰੀਕਾਂ ਲਾਸਟ ਪਈਆਂ ਨਾ, ਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਹੁੰਦਾ ਨਾ, ਪਰ ਕਹਿੰਦੇ ਆ ਵੀ ਪਾਪੀ ਨੂੰ ਸਜ਼ਾ ਦੇਣੀ ਮਾੜੀ ਗੱਲ ਨਹੀਂ ਹੁੰਦੀ। ਇਹ ਪ੍ਰਮਾਤਮਾ ਨੇ ਜਦੋਂ ਵੀ ਚਾਹੇ, ਸਾਡੇ ਗੁਰੂ ਨਾਨਕ ਸਾਹਿਬ ਆਏ, ਦਸਮ ਪਾਤਸ਼ਾਹ ਆਏ, ਰਾਮ ਜੀ ਆਏ, ਕ੍ਰਿਸ਼ਨ ਜੀ ਆਏ, ਕਿਤੇ ਨਾ ਕਿਤੇ ਉਹ ਲੋਕਾਂ ਨੂੰ ਸਜ਼ਾ ਦਿੱਤੀ ਜਿਹੜੇ ਪਾਪੀ ਹੈ। ਤੇ ਪਾਪੀਆਂ ਨੂੰ ਸਜ਼ਾ ਦੇਣਾ ਚੰਗੀ ਗੱਲ ਹੈ। ਇਹ ਚੰਗੀ ਸ਼ੁਰੂਆਤ ਹੈ ਸਮਾਜ ਦੇ ਵਿੱਚ, ਇੱਦਾਂ ਦੀ ਸ਼ੁਰੂਆਤ ਹੋਣੀ ਚਾਹੀਦੀ ਤਾਂ ਜੋ ਮੁੜ ਕੇ ਲੋਕ ਇੱਦਾਂ ਦਾ ਕ੍ਰਾਈਮ ਨਾ ਕਰ ਸਕਣ।
ਸਮਾਂ ਦੇ ਲਈ ਸ਼ੁਕਰੀਆ। ਬਿਲਕੁਲ ਸਹੀ ਗੱਲ ਕਹੀ ਗੁਰਦੀਪ ਸਿੰਘ ਗੋਸ਼ਾ ਨੇ। ਇਤਿਹਾਸਿਕ ਫੈਸਲਾ ਵੀ ਕਿਹਾ ਜਾ ਸਕਦਾ ਕਿਉਂਕਿ ਦੇਖਿਆ ਜਾਵੇ ਭਾਰਤ ਦੀ ਹਿਸਟਰੀ ਦੇ ਵਿੱਚ ਇਹ ਚੌਥੀ ਮਹਿਲਾ ਜਿਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ ਔਰ ਪਹਿਲੀ ਪੰਜਾਬ ਦੀ ਮਹਿਲਾ ਜਿਸ ਨੂੰ ਫਾਂਸੀ ਹੋਈ ਹੈ। ਸੋ ਕਿਉਂ ਕਾਰਨ ਵੀ ਸਭ ਨੂੰ ਪਤਾ ਹੈ ਕਿ ਬੜੀ ਬੇਰਹਿਮੀ ਦੇ ਨਾਲ Dilroz ਨੂੰ ਇਸ ਨੀਲਮ ਨੇ ਮੌਤ ਦੇ ਘਾਟ ਉਤਾਰਿਆ ਸੀ।
ਸੋ ਇੱਕ ਮਿਸਾਲੀ ਸਜ਼ਾ ਜ਼ਰੂਰ ਅਦਾਲਤ ਵੱਲੋਂ ਦਿੱਤੀ ਗਈ ਹੈ, ਪਰ ਪਰਿਵਾਰ ਦਾ ਦਰਦ, ਪਰਿਵਾਰ ਦਾ ਦੁੱਖ ਸ਼ਾਇਦ ਕੋਈ ਵਿਰਲਾ ਹੀ ਸਮਝ ਸਕਦਾ ਕਿ ਉਸਦੇ ਮਾਂ-ਬਾਪ ਤੇ ਉਸਦੇ ਦਾਦਾ ਜੀ ਹੋਰਾਂ ਤੇ ਬੀਤ ਰਹੀ ਹੋਏਗੀ, ਜਿਨ੍ਹਾਂ ਨੇ Dilroz ਨੂੰ ਆਪਣੇ ਹੱਥਾਂ ਦੇ ਵਿੱਚ ਖਿਡਾਇਆ। 2 ਸਾਲ 9 ਮਹੀਨੇ ਦੀ Dilroz। ਸੋ Dilroz ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਬੀਜੇਪੀ ਦੇ ਸੀਨੀਅਰ ਲੀਡਰ ਜੀਵਨ ਗੁਪਤਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੀਵਨ ਜੀ, ਅੱਜ ਪਰਿਵਾਰ ਦਾ ਦੁੱਖ ਵੰਡਾਉਣ ਦੇ ਲਈ ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਦੋਂ ਘਟਨਾ 2.5 ਸਾਲ ਪਹਿਲਾਂ ਹੋਈ ਸੀਗੀ, ਉਸ ਸਮੇਂ ਹਰ ਜਨਮਾਨਸ ਦਾ ਦਿਲ ਦਹਿਲਾ ਗਿਆ ਸੀ ਕਿ ਅੱਜ ਦੇ ਯੁੱਗ ਦੇ ਅੰਦਰ ਕੋਈ ਇਸ ਤਰ੍ਹਾਂ ਦੀ ਘਟਨਾ ਵੀ ਕਰ ਸਕਦਾ ਹੈ ਕਿ 2.5 ਸਾਲ ਦੀ ਬੱਚੀ ਜਿਹਦੇ ਮੂੰਹ 'ਚ ਰੇਤਾ ਭਰ ਕੇ ਉਹਨੂੰ ਮਾਰਤਾ ਗਿਆ ਔਰ ਫਿਰ ਦਫਨਾ ਦਿੱਤਾ ਗਿਆ। ਸੋ ਉਸ ਸਮੇਂ ਇੱਕ ਬੜਾ ਆਕਰੋਸ਼ ਸੀ, ਉਸ ਸਮੇਂ ਬੜਾ ਮਨ ਦੇ ਵਿੱਚ ਇਸ ਗੱਲ ਦਾ ਮਲਾਲ ਸੀ ਕਿ ਬਈ ਐਸਾ ਘਟਨਾ ਜਿਸ ਪਰਿਵਾਰ ਨਾਲ ਹੋਈ ਹੈ, ਉਹ ਪਰਿਵਾਰ ਤੇ ਕੀ ਬੀਤੀ ਹੋਏਗੀ। ਔਰ ਲਗਭਗ 1.5 ਸਾਲ ਤੋਂ ਬੱਚੀ ਦੇ ਜਿਹੜੇ ਪਿਤਾ ਜੀ ਨੇ, ਫਾਦਰ ਨੇ, ਹਰਪ੍ਰੀਤ ਸਿੰਘ, ਉਹ ਮੇਰੇ ਨਾਲ ਐਜ਼ ਏ PSO ਤੈਨਾਤ ਸੀਗੇ। ਉਹ ਮੈਨੂੰ ਜਦੋਂ ਪਤਾ ਲੱਗਿਆ ਕਿ ਇਸ ਫਾਦਰ ਦੇ ਬੱਚੀ ਹੈ, ਪਹਿਲਾਂ ਜਦੋਂ ਉਸ ਸਮੇਂ ਤਾਂ ਉਸ ਜਾ ਕੇ ਆਏ, ਜਦੋਂ ਜ਼ਿਆਦਾ ਧਿਆਨ ਜ਼ਿਆਦਾ ਨਹੀਂ ਸੀਗਾ। ਬਾਅਦ 'ਚ ਜਦੋਂ ਮੈਨੂੰ ਪੂਰੀ ਡਿਟੇਲ 'ਚ ਗੱਲਬਾਤ ਫਿਰ ਇਹਨਾਂ ਦੇ ਬਾਰੇ ਪਤਾ ਲੱਗਿਆ ਮੈਨੂੰ, ਫਿਰ ਮੈਂ ਪੂਰੀ ਡਿਟੇਲ 'ਚ ਵੀ ਪੁੱਛਿਆ ਇਹਨਾਂ ਨੂੰ ਕਿ ਕੀ ਕਿਸ ਤਰ੍ਹਾਂ ਕਿਸ ਤਰ੍ਹਾਂ ਸਾਰਾ ਕੁਝ ਹੋਇਆ, ਕਿਉਂ ਹੋਇਆ। ਤੇ ਉਹ 'ਚ ਕਿਤੇ ਇਹ ਲੱਗਦਾ ਹੀ ਨਹੀਂ ਸੀਗਾ ਉਹ ਕਿ ਬੱਚੀ ਜਿਹੜੀ ਉਹ ਔਰਤ ਸੀ ਜਿਹਨੇ ਘਟਨਾ ਨੂੰ ਅੰਜਾਮ ਦਿੱਤਾ, ਉਹ ਆਪਣੇ ਆਪ ਨੂੰ ਬੱਚੀ ਦੀ ਭੂਆ ਦੱਸਦੀ ਸੀ ਕਿ ਮੇਰਾ ਤਾਂ ਭੂਆ ਵਾਲਾ ਰਿਸ਼ਤਾ ਹੈ। ਪਰ ਉਹਦੇ ਬਾਵਜੂਦ ਇਸ ਢੰਗ ਨਾਲ ਜਿਸ ਢੰਗ ਨਾਲ ਕਤਲ ਹੋਇਆ ਬੱਚੀ ਦਾ, ਉਹਦੇ ਨਾਲ ਬਹੁਤ ਮਨ ਨੂੰ ਠੇਸ ਲੱਗੀ। ਔਰ ਇੱਕੋ ਹੀ ਮਨ ਦੇ ਵਿੱਚ ਗੱਲ ਸੀ ਕਿ ਕਿਤੇ ਨਾ ਕਿਤੇ ਜਿਹੜੇ ਜਿਸ ਨੇ ਵੀ ਇਹ ਘਟਨਾ ਕੀਤੀ ਹੈ, ਜਿਸ ਔਰਤ ਨੇ, ਉਹਨੂੰ ਸਖਤ ਤੋਂ ਸਖਤ ਸਜ਼ਾ, ਫਾਂਸੀ ਦੀ ਸਜ਼ਾ ਮਿਲੇ। ਔਰ ਕੱਲ੍ਹ ਕੋਰਟ ਨੇ ਬੜਾ ਹੀ ਵਧੀਆ ਫੈਸਲਾ ਜਿਹੜਾ ਹੈ, ਸ਼ਲਾਘਾਯੋਗ ਫੈਸਲਾ ਜਿਹੜਾ ਹੈ ਉਹ ਦਿੱਤਾ ਹੈ। ਉਹਨੂੰ ਫਾਂਸੀ ਦੀ ਸਜ਼ਾ ਹੋਈ ਹੈ ਔਰਤ ਨੂੰ। ਔਰ ਪੂਰੇ ਸਮਾਜ ਦੇ ਅੰਦਰ ਜਿਹੜੇ ਕ੍ਰਾਈਮ ਨੂੰ ਅੰਜਾਮ ਦੇਣ ਵਾਲੇ ਲੋਕ ਨੇ, ਉਹਨਾਂ ਨੂੰ ਇੱਕ ਸੁਨੇਹਾ ਦਿੱਤਾ ਹੈ ਕੋਰਟ ਨੇ ਕਿ ਬਈ ਕੋਰਟ ਕਿਸੇ ਨਾਲ ਵੀ ਜਿਹੜੀ ਹੈ ਨਰਮੀ ਨਹੀਂ ਵਰਤਣ ਵਾਲੀ ਹੈਗੀ, ਚਾਹੇ ਉਹਦੇ ਹਾਲਾਤ ਕਿੱਦਾਂ ਦੇ ਹੋਣ। ਸੋ ਬੱਚੀ ਨੇ ਤਾਂ ਹੁਣ ਸਾਡੇ 'ਚ ਨਹੀਂ ਆਉਣਾ, ਬੱਚੀ ਤਾਂ ਚਲੀ ਗਈ, ਪਰ ਕੋਰਟ ਦਾ ਫੈਸਲਾ ਜਿਹੜਾ ਹੈਗਾ ਉਹਦੇ ਨਾਲ ਸਮਾਜ ਦੇ ਉਹ ਲੋਕ ਜਿਹੜੇ ਕ੍ਰਾਈਮ ਨੂੰ ਅੰਜਾਮ ਦਿੰਦੇ ਨੇ, ਐਸੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਨੂੰ ਜ਼ਰੂਰ ਸੁਨੇਹਾ ਦਿੱਤਾ ਹੈਗਾ।
ਜੀਵਨ ਜੀ, ਇੱਕ ਚੀਜ਼ ਹੋਰ ਸਾਹਮਣੇ ਆਉਂਦੀ ਹੈ ਕਿ ਰੰਜਿਸ਼ ਬੇਸ਼ੱਕ ਪਰਿਵਾਰ ਦੇ ਨਾਲ ਸੀ, ਪਰ ਜਿਹੜੀ ਕਰੂਰ ਮਾਨਸਿਕਤਾ ਨੀਲਮ ਨੇ ਵਿਖਾਈ ਹੈ ਉਹ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਰਿਸ਼ਤਿਆਂ ਨੂੰ ਗੰਧਲਾ ਕਰਦੀ ਹੈ, ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹ ਆਪਣੇ ਆਪ ਨੂੰ ਭੂਆ ਦੱਸਦੀ ਸੀ, ਛੋਟੀ ਜਿਹੀ ਰੰਜਿਸ਼ ਦੇ ਚੱਲਦੇ ਉਸਨੇ 2.5 ਸਾਲਾਂ ਬੱਚੀ ਨੂੰ ਟਾਰਗੇਟ ਕੀਤਾ। ਇਹ ਵੀ ਕਿਤੇ ਨਾ ਕਿਤੇ ਬੜੀ ਗਲਤ ਗੱਲ ਸਾਹਮਣੇ ਆਉਂਦੀ ਹੈ, ਵੇਖਣ ਨੂੰ ਮਿਲਦੀ
ਜੀ। ਬਿਲਕੁਲ ਤੁਸੀਂ ਗੱਲ ਠੀਕ ਕਹਿ ਰਹੇ ਹੋ। ਅੱਜ ਕਿਤੇ ਨਾ ਕਿਤੇ ਜਿਹੜਾ ਸਾਡੀ ਸਮਾਜ ਦੀ ਰੇਸ ਹੈ ਨਾ, ਉਹ ਸਾਨੂੰ ਕਿਤੇ ਨਾ ਕਿਤੇ ਆਪਣਿਆਂ ਤੋਂ ਦੂਰ ਕਰ ਰਹੀ ਹੈ। ਪੁਰਾਣੇ ਸਾਡੇ ਬਜ਼ੁਰਗਾਂ ਨੇ ਜਿਸ ਤਰ੍ਹਾਂ ਦਾ ਸਿਸਟਮ ਬਣਾਇਆ ਸੀ, ਆਪਸ 'ਚ ਮਿਲਣਾ ਗਿਲਣਾ, ਹਾਲਾਂਕਿ ਮੈਨੂੰ ਚੰਗੀ ਤਰ੍ਹਾਂ ਯਾਦ ਆ, ਅਸੀਂ ਬਚਪਨ 'ਚ ਜੇ ਕਦੇ ਆਪਣੇ ਨਾਨਕੇ ਚਲੇ ਜਾਂਦੇ ਸੀ ਤੇ ਨਾਨਕੇ ਦੇ ਜਦੋਂ ਪਿੰਡ ਉਤਰਨਾ ਨਾ, ਪਿੰਡ ਦੇ ਬਾਹਰ, ਤੇ ਜੇ ਸਾਨੂੰ ਕੋਈ ਪਹਿਲਾ ਵਿਅਕਤੀ ਵੀ ਮਿਲ ਜਾਂਦਾ ਸੀ, ਉਹ ਵੀ ਸਾਨੂੰ ਆਪਣਾ ਭਾਣਜਾ ਦੋਹਤਾ ਮੰਨਦਾ ਹੁੰਦਾ ਸੀ। ਪਰ ਅੱਜ ਇਹ ਚੀਜ਼ਾਂ ਹੁਣ ਖਤਮ ਹੋ ਗਈਆਂ ਸਮਾਜ 'ਚੋਂ ਤੇ ਮੈਨੂੰ ਲੱਗਦਾ ਕਿ ਸਮਾਜ ਨੂੰ ਵੀ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ, ਖਾਸ ਕਰਕੇ ਜਿਹੜੇ ਵੱਡੇ ਨੇ, ਸਾਡੇ ਬਜ਼ੁਰਗ ਨੇ ਅੱਜ, ਉਹਨਾਂ ਨੂੰ ਆਪਣੇ ਬੱਚਿਆਂ ਨੂੰ ਇਦਾਂ ਦੀ ਸੇਧ ਦੇਣੀ ਚਾਹੀਦੀ ਹੈ ਕਿ ਬਈ ਸਭ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਹੈ, ਮੁਹੱਲਾ ਪਰਿਵਾਰ ਦੀ ਤਰ੍ਹਾਂ ਰਹੇ, ਏਰੀਆ ਪਰਿਵਾਰ ਦੀ ਤਰ੍ਹਾਂ ਰਹੇ। ਔਰ ਕਿਉਂਕਿ ਹੁਣ ਤਾਂ ਬੱਚੇ ਵੀ ਸਭ ਦੇ ਲਿਮਟਿਡ ਹੋ ਗਏ ਆ ਸਾਡੇ ਸਮਾਜ ਦੇ ਵਿੱਚ, ਕਿਤੇ ਨਾ ਕਿਤੇ ਇੱਕ ਬਹੁਤ ਵੱਡੀ ਕਮੀ ਜਿਹੜੀ ਹੈ ਆਉਣ ਵਾਲੇ ਸਮੇਂ 'ਚ ਹੋਰ ਆਏਗੀ। ਸੋ ਇਸ ਕਰਕੇ ਸਮਾਜ ਨੂੰ ਮੈਂ ਇਹੀ ਗੱਲ ਕਹਿਣਾ ਚਾਹਾਂਗਾ ਕਿ ਭਾਈ ਆਪਾਂ ਸਭ ਜਣੇ ਰਲ ਮਿਲ ਕੇ ਰਹੀਏ, ਇਸ ਦੁਨੀਆ 'ਚ ਹੋਰ ਕੁਝ ਨਹੀਂ ਲੈ ਕੇ ਜਾਣਾ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ ਜੀਵਨ ਗੁਪਤਾ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਆਪਣੇ ਦਿਲ ਦੇ ਜਿਹੜੇ ਭਾਵ ਨੇ ਉਹ ਸਾਂਝੇ ਕੀਤੇ। ਸੋ ਸਾਹਮਣੇ ਇਹੀ ਚੀਜ਼ ਆਉਂਦੀ ਹੈ ਕਿ ਸਮਾਜ ਦੇ ਵਿੱਚ ਜੇਕਰ ਅਸੀਂ ਰਹਿੰਦੇ ਹਾਂ ਤਾਂ ਹਰ ਕਿਸੇ ਦੇ ਨਾਲ ਪਿਆਰ ਮੁਹੱਬਤ ਨਾਲ ਰਹੀਏ ਔਰ ਖਾਸ ਕਰਕੇ ਨਫ਼ਰਤਾਂ ਦੇ ਬੀਜ ਨਾ ਬੀਜੀਏ, ਕਿਉਂਕਿ ਜੇ ਨਫ਼ਰਤਾਂ ਦੇ ਬੀਜ ਬੀਜਾਂਗੇ ਤਾਂ ਉਸ ਉੱਪਰ ਫਲ ਤੇ ਫੁੱਲ ਸਿਰਫ ਔਰ ਸਿਰਫ ਰੰਜਿਸ਼ ਦੇ ਲੱਗਣਗੇ ਔਰ ਸਾਨੂੰ ਦੁੱਖ ਹੀ ਮਿਲੇਗਾ।
ਉੱਥੇ ਸਾਡੇ ਗਾਰਡ, ਉਸ ਦਿਨ ਗਾਰਡ ਅਵੇਲੇਬਲ ਸੀਗਾ। ਇੱਥੇ ਛੁੱਟੀ ਸੀਗੀ, ਸਾਈਡ ਤੇ ਛੁੱਟੀ ਸੀਗੀ, ਗਾਰਡ ਅਵੇਲੇਬਲ ਸੀਗਾ। ਗਾਰਡ ਨੇ ਦੇਖਿਆ ਕਿ ਕੋਈ ਲੇਡੀ ਆਈ ਹੈ ਬੱਚੇ ਨੂੰ ਲੈ ਕੇ ਇੱਥੇ, ਤੇ ਉਹਨੇ ਤਾਂ ਪਹਿਲੇ ਸੋਚਿਆ ਕਿ ਵੈਸੇ ਚਲੋ ਵਾਸ਼ਰੂਮ ਵਗੈਰਾ ਗਈ ਹੋਣੀ, ਤੇ ਉਹਨੇ ਥੋੜੀ ਦੇਰ ਵੇਟ ਕੀਤੀ। ਜਦੋਂ ਦੇਖਿਆ ਅੱਧਾ ਪੌਣਾ ਘੰਟਾ ਕੋ ਬਾਹਰ ਨਹੀਂ ਆਈ ਹੈ। ਉਹ ਕਹਿੰਦਾ ਮੈਨੂੰ ਸ਼ੱਕ ਪਿਆ ਵੀ ਕੀ ਗੱਲ ਹੋਈ। ਫਿਰ ਦੇਖਿਆ ਕਿ ਉਹ ਲੇਡੀ ਇਕੱਲੀ ਨਿਕਲ ਕੇ ਸਕੂਟਰ ਲੈ ਕੇ ਜਾ ਰਹੀ ਹੈ। ਉਹ ਕਹਿੰਦਾ ਮੈਂ ਉਹਦੇ ਪਿੱਛੇ ਗਿਆ, ਦੇਖਿਆ ਤਾਂ ਫਿਰ ਇੱਕ ਵਾਰ ਫਿਰ ਵਾਪਸ ਆ ਕੇ ਉਹ ਚਲੀ ਗਈ ਹੈ। ਉਹ ਤਾਂ ਫਿਰ ਲੱਗੇ ਹੋ ਸਕਦਾ ਮੈਨੂੰ ਕੋਈ ਗਲਤੀ ਲੱਗੀ ਹੋਵੇ ਕਿ ਬੱਚਾ ਵੀ ਉਹਦੇ ਨਾਲ ਸੀਗਾ, ਮੈਂ ਤਾਂ ਪਤਾ ਬੱਚਾ ਨਜ਼ਰ ਆਇਆ। ਫਿਰ ਜਦੋਂ ਉਹਨੂੰ ਲੱਗਿਆ ਸ਼ੱਕ ਪਿਆ ਨਾ ਕੋਈ, ਦੇਖਿਆ ਉੱਥੇ ਪੈਰ ਦੇ ਨਿਸ਼ਾਨ ਲੱਗੇ ਹੋਏ ਸੀਗੇ। ਉਹ ਭੱਜ ਕੇ ਇੱਥੇ ਸਾਡੇ ਪੀਸੀਆਰ ਦਾ ਨਾਲ ਜਿਹੜਾ ਬਣਿਆ ਉੱਥੇ, ਉਹ ਪੀਸੀਆਰ ਦੇ ਕੋਲ ਗਿਆ ਤੇ ਉਹਨਾਂ ਨੂੰ ਇਨਫੋਰਮ ਕੀਤਾ। ਪੁਲਿਸ ਵਾਲੇ ਆਏ, ਉਹਨਾਂ ਨੇ ਚੈੱਕ ਕੀਤਾ। ਇੱਕ ਵਾਰ ਤੁਹਾਨੂੰ ਨਹੀਂ ਕੁਝ ਮਿਲਿਆ ਉਹਨਾਂ ਨੂੰ। ਉਹ ਦੁਬਾਰਾ ਫਿਰ ਆਪਣੇ ਹੋਰ ਬਾਕੀ ਬੰਦੇ ਨੂੰ, ਆਪਣੇ ਸੀਨੀਅਰ ਨੂੰ ਇਨਫੋਰਮ ਕੀਤਾ। ਫਿਰ ਉਹ ਬਾਕੀ ਆਪਣੇ ਫੋਰਸ ਲੈ ਕੇ ਆਏ। ਫਿਰ ਉਹਨਾਂ ਨੂੰ ਇੱਥੋਂ ਉਹ ਬੱਚੀ ਮਿਲੀ ਹੈ। ਉਹਨਾਂ ਨੇ ਦੇਖਿਆ ਕਿ ਇੱਥੇ ਪਤਾ ਲੱਗਿਆ ਵੀ ਇੱਥੇ ਕੁਝ ਦਬਾਇਆ ਹੋਇਆ ਉਹਨਾਂ ਨੇ। ਨਹੀਂ, ਉਸ ਟਾਈਮ ਮੈਂ ਮੌਕੇ ਤੇ ਨਹੀਂ ਸੀਗਾ। ਤੇ ਫਿਰ ਗਾਰਡ ਸੀਗਾ, ਗਾਰਡ ਦੀ ਵਿਟਨੈਸ ਹੋਈ ਹੈ, ਕੋਰਟ 'ਚ ਉਹਨੂੰ ਕਾਲ ਕੀਤਾ ਗਿਆ। ਫਿਰ ਮੈਨੂੰ ਵੀ ਕਾਲ ਕੀਤਾ ਗਿਆ ਕਿ ਤੁਸੀਂ ਦੱਸੋ ਕਿ ਬਾਕੀ ਤੁਹਾਡਾ ਗਾਰਡ ਸੀਗਾ ਜਾਂ ਕੋਈ ਕੌਣ ਬੰਦਾ ਹੈ। ਉਹਨੂੰ ਉਹ ਪ੍ਰੂਵ ਕਰਨ ਵਾਸਤੇ ਮੇਰੀ ਵਿਟਨੈਸ ਹੋਈ ਹੈ ਕੋਰਟ 'ਚ। ਮੈਂ ਵੈਸੇ ਚੰਡੀਗੜ੍ਹ ਰੋਡ ਤੇ ਰਹਿੰਦਾ, ਮੈਂ ਇਸੇ ਐਜ਼ ਅ ਸਾਈਟ ਮੈਨੇਜਰ ਮੈਂ ਤੇ। ਹਾਂਜੀ। ਬਿਲਕੁਲ, ਅਗਰ ਜਿਹੜਾ ਗਲਤ ਕੰਮ ਹੈ, ਕੋਈ ਵੀ ਗਲਤ ਕੰਮ ਆ, ਉਹਦੀ ਸਜ਼ਾ ਮਿਲੇਗੀ ਤਾਂ ਬੰਦੇ ਨੂੰ, ਦੂਜੇ ਬੰਦੇ ਨੂੰ ਡਰ ਰਹੇਗਾ ਕਿ ਮੈਂ ਗਲਤ ਕੰਮ ਐਸਾ ਨਹੀਂ ਕਰਾਂ। ਬਹੁਤ ਗਲਤ ਕੰਮ ਕੀਤਾ ਉਸ ਲੇਡੀ ਨੇ, ਜਿਹਨੇ ਵੀ ਉਹਨੇ ਕੀਤਾ ਹੈ। ਇਹ ਬੜਾ ਮਨ ਨੂੰ ਤਸੱਲੀ ਹੁੰਦੀ ਹੈ ਕਿ ਚਲੋ ਠੀਕ ਹੈ ਜੀ, ਜਿਹਨੇ ਕੀਤਾ ਉਹਨੂੰ ਉਸ ਚੀਜ਼ ਦੀ ਸਜ਼ਾ ਮਿਲੀ ਉਹਨੂੰ।
ਗੱਲ ਕੁਝ ਵੀ ਨਹੀਂ ਸੀ, ਇੱਕ ਰੰਜਿਸ਼, ਜਿਸ ਰੰਜਿਸ਼ ਦੇ ਚੱਲਦੇ ਇਸ ਰੰਜਿਸ਼ ਦੇ ਵਿੱਚ Dilroz ਦਾ ਕਤਲ ਹੋਇਆ। ਨੀਲਮ ਨੇ ਸੌੜੀ ਮਾਨਸਿਕਤਾ ਵਿਖਾਈ ਔਰ Dilroz ਨੂੰ ਮੌਤ ਦੇ ਘਾਟ ਉਤਾਰਿਆ ਹੈ। ਸੋ ਬੇਹੱਦ ਦਰਦਨਾਕ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ ਨੀਲਮ ਨੇ ਔਰ Dilroz ਜੋ ਆਪਣੇ ਮਾਪੇ ਤੋਂ ਦੂਰ ਕਰ ਦਿੱਤੀ ਗਈ। ਸੋ ਅੱਜ ਪਰਿਵਾਰ ਇੱਥੇ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਪਹੁੰਚਿਆ ਹੈ। ਤਸਵੀਰਾਂ ਬੇਹੱਦ ਭਾਵੁਕ ਕਰਨ ਵਾਲੀਆਂ ਨੇ। ਪਰਮਾਤਮਾ Dilroz ਦੀ ਆਤਮਾ ਨੂੰ ਜ਼ਰੂਰ ਸ਼ਾਂਤੀ ਬਖਸ਼ੇ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.